ਹਾਂਜੀ, ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਜੀ, ਦਾਸ ਦਾ ਪਿੰਡ ਵਾੜਾ ਭਾਈਕਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਦੇ ਰਹਿਣ ਵਾਲਾ ਜਗਦੀਸ਼ ਸਿੰਘ ਮੇਰਾ ਨਾਂ ਗਾ। ਆਪਣੇ ਕੋਲੇ ਚਾਰ ਕੁ ਕਿੱਲੇ ਮਾਲਕੀ ਹੈ ਤੇ ਦਸ ਕੁ ਕਿੱਲੇ ਨਾਲ ਸਾਡੇ ਸਾਰੇ ਪਰਿਵਾਰ ਦੀ, ਤਾਏ ਚਾਚਿਆਂ ਦੀ ਖੇਤੀ ਮੈਂ ਹੀ ਕਰਦਾ ਹੁੰਦਾ। ਪੰਦਰਾਂ ਸਤਾਰਾਂ ਕਿੱਲਿਆਂ ਦੀ ਖੇਤੀ ਕਰੀਦੀ ਹੈ, ਜਿਹਦੇ ਵਿੱਚ ਸਾਨੂੰ ਮਤਲਬ ਖੇਤੀਬਾੜੀ ਮਹਿਕਮੇ ਦੇ ਨਾਲ ਊਂ ਤਾਂ ਬਹੁਤ ਚਿਰ ਹੋ ਗਿਆ, ਛੇ ਸੱਤ ਸਾਲਾਂ ਤੋਂ ਬਹੁਤ ਜ਼ਿਆਦਾ ਯਾਨੀ ਨੇੜਿਓਂ ਹੋ ਕੇ ਜੁੜੇ ਹੋਏ ਆ, ਕਿਉਂਕਿ ਮਹਿਕਮੇ ਨੂੰ ਵੀ ਉਹ ਗੱਲ ਵਧੀਆ ਲੱਗੀ, ਸਾਨੂੰ ਵੀ ਵਧੀਆ ਲੱਗਦੀ ਹੈ, ਜਿਹਦੇ ਕਰਕੇ ਅਸੀਂ ਨਾ ਤਾਂ ਝੋਨੇ ਦੇ ਨਾੜ ਨੂੰ ਅੱਗ ਲਾਉਂਦੇ ਆ, ਕਣਕ ਦੇ ਨੂੰ ਤਾਂ ਲਾਉਣੀ ਹੀ ਕੀ ਆ। ਕਣਕ ਦੇ ਨਾੜ ਨੂੰ ਵੀ ਕਦੇ ਅੱਗ ਨਹੀਂ ਲਾਈ ਗਈ, ਝੋਨੇ ਦੇ ਨਾੜ ਨੂੰ ਵੀ ਨਹੀਂ ਲਾਈ। ਪੰਜ ਛੇ ਸਾਲ ਤੋਂ ਤਾਂ ਮਤਲਬ ਬਿਲਕੁਲ ਵਾਹਨ ਦੇ ਨੇੜੇ ਅੱਗ ਵੀ ਨਹੀਂ ਆਉਣ ਦਿੱਤੀ। ਤੇ ਇਹਦੇ ਵਿੱਚ ਕਣਕ ਦੀ ਆਪਾਂ ਵਧੀਆ ਤੂੜੀ ਬਣਾਉਣੇ ਆ ਜੀ। ਤੂੜੀ ਬਣਾਉਣ ਤੋਂ ਬਾਅਦ ਵਧੀਆ ਸਵਾਰ ਕੇ ਤੂੜੀ ਬਣੀ ਹੁੰਦੀ ਆ, ਜੋ ਤੂੜੀ ਵਾਲੀ ਮਸ਼ੀਨ ਚੱਲੀ ਜਾਂਦੀ ਆ। ਬਾਕੀ ਆਪਣੇ ਖੇਤ ਦੇ ਆਲੇ ਦੁਆਲੇ ਦਰਖਤ ਦਿਖਦੇ ਆ ਸਾਰਿਆਂ ਨੂੰ ਹਰੇ ਭਰੇ, ਵੀ ਕਦੇ ਕਣਕ ਦੇ ਨਾੜ ਨੂੰ ਅੱਗ ਨਹੀਂ ਲਾਈ। ਇਹ ਵੀਡੀਓ ਤਾਂ ਕਰਕੇ ਬਣਾਉਣ ਲੱਗਿਆ, ਕਈ ਮੇਰੇ ਕਿਸਾਨ ਭਰਾ ਕਹਿੰਦੇ ਆ ਵੀ ਜਿਹੜੀਆਂ ਘੁੰਡੀਆਂ ਆਉਂਦੀਆਂ ਜੀ ਸਾਡੀਆਂ ਤਰ ਕੇ ਉਹ ਝੋਨੇ ਦੇ ਡੱਕੇ ਮਰਦੇ ਆ। ਉਹਦੇ 'ਚ ਸਾਡਾ ਮੰਨਣਾ ਤਾਂ ਇਹ ਹੈ, ਸਾਨੂੰ ਇਸ ਗੱਲ ਤੇ ਵਿਸ਼ਵਾਸ ਹੈ ਵੀ ਜਿਹੜੇ ਝੋਨੇ ਦੇ ਡੱਕੇ ਤਰਦੇ ਆ, ਘੁੰਡੀਆਂ ਤਰਦੀਆਂ, ਉਹ ਜੜ ਦੀਆਂ ਬਣ ਕੇ ਤਰਦੀਆਂ ਗੀਆਂ, ਚਾਹੇ ਅੱਗ ਲੱਗੀ ਹੋਵੇ। ਜੇ ਐਂ ਮਾੜਾ ਮੋਟਾ ਰਹਿ ਵੀ ਗਿਆ, ਉਦੋਂ ਬਾਅਦ 'ਚ ਇਹਨੂੰ ਐਂ ਵਾਹ ਦੇਣਾ ਜੀ, ਅਸੀਂ ਵਿੱਚ ਹੀ ਇਹਨੂੰ ਪਾਣੀ ਲਾ ਦੇਣਾ, ਗਲ ਜਾਂਦਾ, ਸਗੋਂ ਕਿ ਉਹਦੇ ਨਾਲੋਂ ਘੱਟ ਤਰਦੀਆਂ ਇਹ। ਸਾਡਾ ਮੰਨਣਾ ਤੇ ਸਾਡਾ ਵਿਸ਼ਵਾਸ ਇਸ ਗੱਲ ਦੇ ਵਿੱਚ ਜ਼ਿਆਦਾ ਬਣਿਆ ਹੋਇਆ। ਅਸੀਂ ਛੋਟੇ ਤੱਤਾਂ ਵਾਲੀ ਸਪਰੇਅ ਆਪਣੇ ਆਮ ਹੀ ਜ਼ਿਮੀਂਦਾਰਾਂ ਨੂੰ ਕਰਨ ਦੀ ਲੋੜ ਪੈ ਗਈ ਹੈ ਜੀ। ਅਸੀਂ ਬਹੁਤ ਘੱਟ ਵਰਤਦੇ ਹਾਂ, ਇੱਕ ਵਾਰੀ ਅੱਗੇ ਇੱਕ ਸਾਲ ਕਰੀ ਸੀ ਤੇ ਇੱਕ ਹੀ ਇੱਕ ਸਾਲ ਐਰਕੀ ਇੱਕ ਸਪਰੇਅ ਕਰੀ ਹੈ ਜੀ, ਜਿਹਦੇ ਕਰਕੇ ਸਾਨੂੰ ਐਂ ਲੱਗਦਾ ਵੀ ਇਹਦੇ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਬਣੀ ਰਹਿੰਦੀ ਹੈ, ਛੋਟੇ ਤੱਤਾਂ ਦੀ ਘਾਟ ਵੀ ਨਹੀਂ ਆਉਂਦੀ ਤੇ ਮਨ ਨੂੰ ਸੰਤੁਸ਼ਟੀ ਵੀ। ਆਪਾਂ ਆਪਦੇ ਇੱਕ ਪਾਸੇ ਜਿਸ ਤਰ੍ਹਾਂ ਧਰਤੀ ਨੂੰ ਮਾਂ ਮੰਨਦੇ ਹਾਂ, ਆਪਦੇ ਪਰਿਵਾਰ ਖਾਤਰ, ਆਪਦੇ ਘਰ ਖਾਤਰ, ਜ਼ਮੀਨ ਤਾਂ ਸਾਡੀ ਆਪਦੀ ਹੈ, ਇਹਨੂੰ ਉਪਜਾਊ ਰੱਖਣ ਵਾਸਤੇ ਸਾਡੇ ਮਨ ਨੂੰ ਬਹੁਤ ਸੰਤੁਸ਼ਟੀ ਹੈ ਇਸ ਗੱਲ ਦੀ ਵੀ ਅਸੀਂ ਇਹਨੂੰ ਅੱਗ ਨਹੀਂ ਲਾਉਂਦੇ ਤੇ ਇਹਦੀ ਉਪਜਾਊ ਸ਼ਕਤੀ ਨੂੰ ਬਰਕਰਾਰ ਰੱਖਦੇ ਹੋਏ ਮਤਲਬ ਵਧਾ ਰਹੇ ਹਾਂ। ਕਦੇ ਅਸੀਂ ਮਤਲਬ ਢਾਈ ਤਿੰਨ ਗੱਟਿਆਂ ਤੋਂ ਰੇਹ ਵੱਧ ਨਹੀਂ ਪਾਈ, ਜਾਂ ਝੋਨਾ ਜਾਂ ਕਣਕ ਆ ਗਈ। ਕਦੇ ਅਸੀਂ ਛੋਟੇ ਤੱਤਾਂ ਨੂੰ ਬਾਹਲਾ ਸਾਨੂੰ ਐ ਨਹੀਂ ਲੋੜ ਪਈ ਵੀ ਆਹ ਤੱਤਾਂ ਦੀ ਘਾਟ ਆ ਗਈ ਜੀ। ਧੰਨਵਾਦ।